ਆ ਕੀ ਆ ਟੁੱਟੀਆਂ ਜੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਵਾਲੋ ਵਾਲੀ ਕਰਾਤੇ ਲੋਕੀ ਫੜ ਕੇ। ਲੱਖ ਦੀ ਲਾਹਨਤ ਆ ਜਿਹੜੇ ਲੀਡਰਾਂ ਪਿੱਛੇ ਜਾ ਕੇ ਲੜ ਕੇ ਪੱਗਾਂ ਲਾਹੁਣ ਇੱਕ ਦੂਜੇ ਦੀਆਂ। ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਤੁਹਾਨੂੰ? ਉਹ ਅੰਦਰ ਬੈਠੇ ਚਾਹ ਇਕੱਠੇ ਪੀਣ ਡਿਆ, ਤੁਸੀਂ ਬਾਹਰ ਧੀ ਦੀ ਭੈਣ ਦੀਆਂ ਗਾਲਾਂ ਕੱਢਣ ਡੇ ਖਲੋਤੇ ਉੱਥੇ। ਸ਼ਰਮ ਆਉਣੀ ਚਾਹੀਦੀ ਸੀ, ਸਰਦਾਰ ਕਿਹੜੇ ਪਾਸਿਓਂ ਰਹਿ ਗਏ ਆ? ਕੀ ਉਹ ਨਿਕੰਮੀਆਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਕੀ ਹੁੰਦੀ ਆ ਉਹ? ਮਹਾ ਸਿਰ ਜੋੜ ਕੇ ਤੁਸੀਂ ਬਹਿਣ ਲੱਗੇ ਹੋ, ਤੁਹਾਨੂੰ ਲੀਡਰਾਂ ਨੇ ਇਹੋ ਜਿਹਾ ਜੁੱਤੀਓ ਜੁੱਤੀ ਕੀਤਾ ਵਾ, ਸਿਰ ਨਹੀਂ ਜੁੜਨੇ ਤੁਹਾਡੇ 10-10 ਸਾਲ ਵੇਖਿਓ। ਆਪ ਉਹ ਵਿਆਹਾਂ ਤੇ ਵੀ ਇਕੱਠੇ ਹੋਣ, ਮਰੇ ਪਰੇ ਦੇ ਵੀ ਇਕੱਠੇ ਹੋਣ, ਜਾਂਦੇ ਕਿ ਨਹੀਂ? ਐਮਐਲਏ ਦੇ ਜਾਂਦਾ ਕਿ ਨਹੀਂ ਜਾਂਦਾ? ਮੁੰਡੇ ਦਾ ਵਿਆਹ ਹੋਵੇ, ਕੁੜੀ ਦਾ ਵਿਆਹ ਹੋਵੇ, ਜਾਂਦੇ ਕਿ ਨਹੀਂ ਜਾਂਦੇ? ਆ ਕਿੱਡੇ ਵੱਡੇ ਲੀਡਰ ਦਾ ਵਿਆਹ ਹੋਇਆ ਸੀ, ਉਹਦੇ ਸਾਰੇ ਹੀ ਗਏ ਕੁੜੀ ਦੇ, ਉਹਦੀ ਕੁੜੀ ਦਾ ਸ਼ਾਇਦ ਵਿਆਹ ਸੀ ਪਿੱਛੇ ਜੇ। ਅਸੀਂ ਪਿੰਡਾਂ 'ਚ ਵੈਰ ਪਾ ਕੇ ਬੈਠੇ, ਨੋ ਨੋ ਨੋ, ਅਸੀਂ ਪਹਿਲਾਂ ਲੜਨਾ ਹੀ, ਵੇਖੀ ਇਹਦੀ ਪੱਗ ਮੈਂ ਲਾਹੁਣੀ, ਦਾੜ੍ਹੀ ਮੈਂ ਪੁੱਟਣੀ ਇਹਦੀ, ਸਾਡੇ ਮੰਤਰੀ ਸਾਹਿਬ ਨੂੰ ਮਾੜਾ ਕਹੂਗਾ ਕਿਉਂ? ਮੰਤਰੀ ਵੀ ਨਾ ਰੱਖਾਂ ਮਾਰਨ ਦਾ ਕਰਾਤੇ ਜੁੱਤੀ ਕੋ ਜੁੱਤੀ, ਵੇਖਿਆ ਕਿ ਨਹੀਂ? ਆਨੰਦ ਵੱਜਾ ਵਾ, ਫਿਲਮ ਲੱਗੀ ਫ੍ਰੀ ਦੀ, ਹਨਾ? ਪੱਗਾਂ ਲੱਥੀਆਂ, ਵਾਲ ਪੁੱਟੇ, ਦਾੜੀਆਂ ਪੁੱਟੀਆਂ, ਸ਼ਰਮ ਦਾ ਘਾਟਾ ਸਾਡੇ ਲੋਕਾਂ ਨੂੰ। ਦੁੱਕੀ ਦੀਆਂ ਚੋਣਾਂ ਤੇ ਕੀ ਹਾਲਤ ਕਰਤੀ ਫੜ ਕੇ ਸਾਡੀ। ਕਿੱਥੇ ਗਈ ਸਾਡੀ ਸੱਪ ਵਾਲੀ ਬਿਰਤੀ? ਗੱਲਾਂ ਹੀ ਬਾਬਾ ਦੀਪ ਸਿੰਘ ਦੀਆਂ ਕਰਨ ਡਏ, ਜੁੱਤੀ ਕੋ ਜੁੱਤੀ ਇੱਕ ਸ਼ਰਾਬ ਦੀ ਬੋਤਲ ਤੇ ਹੋਣ ਡਏ ਸੀ। ਖਲੋਤੇ ਕਿੱਥੇ ਆ? ਗੱਲਾਂ ਖੰਡੇ ਵਾਲੇ ਬਾਪੂ ਦੀਆਂ, ਜਿਹਨੇ ਸੀਸ ਤਲੀ ਤੇ ਟਿਕਾਇਆ, ਤੇ ਪੱਗੋ ਪੱਗੀ ਭੁੱਕੀ ਦੇ ਕਾਰਡ ਤੇ ਹੋਣ ਡਏ ਇੱਥੇ ਲੋਕ।